ਹਾਂ ਨੀਤੂ।
ਕਿਵੇਂ ਆ ਨੀਲ?
ਠੀਕ ਹੈ ਨੀਲ ਤਾਂ ਤੇਰੇ ਵਰਗੇ ਤਾਂ ਹੈ ਨਹੀਂ।
ਕਿਵੇਂ ਐਂ ਕਰ, ਕਿਵੇਂ ਬੇਬੀ?
ਬੇਬੀ ਇੱਥੇ ਕੀ ਕਰੇ ਹੁਣ ਦੱਸ, ਮੇਰਾ ਬੇਬੀ ਨਹੀਂ ਜਦੋਂ ਕੁਝ ਕਰਦਾ ਤੇ ਮੈਂ ਇੱਥੇ ਕੀ ਕਰਾਂ ਫਿਰ ਦੱਸ। ਨਹੀਂ ਤੈਨੂੰ ਸ਼ਰਮ ਨਹੀਂ ਤੈਨੂੰ ਸ਼ਰਮ ਸ਼ੁਰਮ ਨਹੀਂ ਆਉਂਦੀ ਤੈਨੂੰ ਮਾੜੀ ਮੋਟੀ?
ਐਵੇਂ ਕਿਵੇਂ ਕਹਿ ਲੈਣ?
ਤੂੰ ਸ਼ਰਮ ਨਾਲ ਡੁੱਬ ਕੇ ਮਰ ਜਾ ਤੂੰ, ਹੈਂ।
ਲੈ ਬੇਬੀ, ਐਂ ਕਿਵੇਂ ਕਹੀ ਜਾਂਦੇ ਤੁਸੀਂ? ਮੈਨੂੰ ਸਮਝ ਨਹੀਂ ਲੱਗੀ ਤੁਸੀਂ।
ਤੈਨੂੰ ਮੈਂ ਕਿੰਨੇ ਟਾਈਮ ਦਾ ਕਾਲ ਕਰੀ ਜਾ ਰਿਹਾ, ਤੈਨੂੰ ਮੈਂ ਕਿੰਨੇ ਟਾਈਮ ਦਾ ਕਾਲ ਕਰੀ ਜਾ ਰਿਹਾ ਤੈਨੂੰ ਮੈਂ ਪਿਛਲੇ ਅੱਧੇ ਘੰਟੇ ਤੋਂ phone waiting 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 waiting, ਨਾ ਕੋਈ ਅੱਗੇ ਨਾ ਤੂੰ ਉਸੇ ਟਾਈਮ ਮੈਨੂੰ ਸਕਰੀਨਸ਼ਾਟ ਭੇਜ ਦਿੰਦੀ ਸੀ ਵੀ ਤੈਨੂੰ ਕੋਈ ਸ਼ੱਕ ਨਾ ਹੋਵੇ ਕਿਸੇ ਵੀ ਚੀਜ਼ ਦਾ, ਹਨਾ, ਵੀ ਪਿਆਰ ਮੁਹੱਬਤ 'ਚ ਇਹੀ ਹੁੰਦਾ ਵੀ ਬੰਦੇ ਨੂੰ ਯਾਰ ਕੋਈ ਫੀਲ ਨਾ ਹੋ ਜੇ, ਕੋਈ ਪਰਵਾਹ ਹੀ ਨਹੀਂ। ਇੰਨਾ ਟਾਈਮ ਵੇਟਿੰਗ 'ਚ ਯਾਰ, ਇੰਨਾ ਟਾਈਮ ਵੇਟਿੰਗ 'ਚ ਕੋਈ ਹਾਲ ਹੈ ਕੋਈ ਤੇਰਾ ਦੱਸ?
ਨਹੀਂ ਜਾਨੂ, ਵੇਟਿੰਗ 'ਚ ਮੈਂ ਨਹੀਂ ਸੀਗੀ। ਮੇਰੇ ਫੋਨ ਮੇਰੇ ਪਾਪਾ ਕੋਲ ਸੀਗਾ ਤਾਂ ਫਿਰ ਉਹ ਲਾਈ ਜਾਂਦੇ ਸੀਗੇ, ਕੋਈ ਬਿਜ਼ਨਸ ਦੀ ਗੱਲ ਕਰ ਰਹੇ ਸੀ ਕਿਸੇ ਨਾਲ।
ਅੱਛਾ, ਮੈਂ ਵੇਟਿੰਗ 'ਚ। ਅੱਛਾ, ਤੂੰ ਬੁੱਧੂ ਬਣਾਉਣਾ ਕੋਈ ਹੋਰ, ਮੈਂ ਹੀ ਮਿਲਿਆ ਕਿ ਤੈਨੂੰ ਬੁੱਧੂ ਬਣਾਉਣ ਨੂੰ ਦੱਸ?
ਨਹੀਂ ਨਹੀਂ, ਉਹ ਮੇਰੇ ਫਰੈਂਡ ਦੇ, ਮੇਰੀ ਜਿਹੜੀ ਫਰੈਂਡ ਹੈਗੀ ਨਾ, ਉਹ ਹੈਗੀ ਨਾ ਮੇਰੀ ਫਰੈਂਡ ਯਾਰ।
ਕਿਹੜੀ ਹੈ ਤੇਰੀ ਫਰੈਂਡ?
ਸ਼ਿਪੂ।
ਹਾਂ, ਹੁਣ ਝੂਠ ਨਾ ਬੋਲ ਮੇਰੇ ਨਾਲ, ਨਾ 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 ਨਾ, ਮੈਂ ਤੋਂ ਨਾ ਦੇਖ, ਮੈਂ ਤੋਂ ਸਭ ਕੁਝ ਬਰਦਾਸ਼ਤ ਹੋ ਸਕਦਾ ਹੈ ਜੇ ਤੇਰੀ ਲਾਈਫ ਦੇ ਵਿੱਚ।
ਸ਼ਿਪੂ ਦੇ। ਨਹੀਂ ਨਹੀਂ, ਸ਼ਿਪੂ ਹੈਗੀ ਨਾ, ਸ਼ਿਪੂ ਦੇ ਪਾਪਾ ਨਾਲ ਗੱਲ ਕਰ ਰਹੇ ਸੀ ਉਹ, ਮੈਂ ਮੇਰੇ ਫੋਨ ਤੇ ਕਰ ਰਹੇ ਸੀ ਗੱਲ।
ਅੱਛਾ।
ਮੈਂ ਨੰਬਰ ਲਿਆਉਣਾ ਭੁੱਲ ਗਈ, ਫਿਰ ਮੈਂ ਸ਼ਿਪੂ ਦੇ ਫੋਨ ਕਾਲ ਤੇ ਕਾਲ ਲਾਈ, ਫਿਰ ਉਹਨੇ ਸ਼ਿਪੂ ਨੇ ਗੱਲ ਕਰਾਈ ਆਪਦੇ ਡੈਡੀ ਨਾਲ, ਫਿਰ ਮੇਰੇ ਡੈਡੀ ਨੇ ਸ਼ਿਪੂ ਦੇ ਡੈਡੀ ਨਾਲ ਗੱਲ ਕੀਤੀ ਤੇ ਫਿਰ ਉਹ ਨੰਬਰ ਹੁਣ ਐਕਸਚੇਂਜ ਕਰ ਲੈਣਗੇ ਆਪਣੇ ਆਪ ਤੇ ਫਿਰ ਆਪੇ ਕਰੇ, ਫਿਰ ਮੇਰਾ ਫੋਨ ਵੇਟਿੰਗ 'ਚ ਨਹੀਂ ਆਉਣਾ ਗਾ।
ਅੱਛਾ। ਤੇ ਕੱਲ ਵੀ ਸੀ ਤੇਰਾ ਫੋਨ ਵੇਟਿੰਗ ਦੇ ਵਿੱਚ, ਸ਼ਾਮ ਵਾਲੇ ਟਾਈਮ ਨਾ ਤੇਰਾ 4 ਵਜੇ ਤੋਂ ਬਾਅਦ ਤੇਰਾ ਵੇਟਿੰਗ ਵੇਟਿੰਗ 'ਚ ਰਹਿੰਦਾ ਸ਼ਾਮ ਨੂੰ 6-7 ਵਜੇ ਤੱਕ ਤੂੰ।
ਉਹ ਘਰ ਘਰ ਵਾਲਾ ਫੋਨ ਖਰਾਬ ਹੋ ਗਿਆ ਨਾ ਮੰਮੀ ਵਾਲਾ, ਤਾਂ ਫਿਰ ਮੰਮੀ ਕਰਦੀ ਹੈ ਕਾਲ ਰਿਸ਼ਤੇਦਾਰੀਆਂ 'ਚ, ਮੈਂ ਨਹੀਂ ਕਰਦੀ। ਜਾਨੂ, ਕਿਉਂ ਮੇਰੇ ਤੇ ਸ਼ੱਕ ਕਰਦਾ ਹੈ ਯਾਰ?
ਨੀਤੂ ਮੇਰੀ ਗੱਲ ਸੁਣ ਲੈ, ਜੇ ਤੇਰੀ ਲਾਈਫ ਦੇ ਵਿੱਚ ਕੋਈ ਹੋਰ ਹੈਗਾ ਨਾ ਤਾਂ ਮੈਨੂੰ ਸਾਫ਼ ਸਾਫ਼ ਦੱਸ ਦੇ, ਮੈਂ ਤੇਰੇ ਤੋਂ ਪਿੱਛੇ ਹਟ ਜਾਂਦਾ ਮੈਂ।
ਨੀਲ ਨਹੀਂ ਹੈ, ਨਹੀਂ ਹੈ ਨੀਲ, ਕੋਈ ਵੀ ਨਹੀਂ ਹੈ ਨੀਲ, ਤੇਰੇ ਬਿਨਾਂ ਕੋਈ ਵੀ ਨਹੀਂ ਹੈ।
ਤੂੰ ਤਾਂ ਊਂ ਮਾਰਨਾ ਉਹੀ ਮਾਰਦੇ ਯਾਰ, ਤੂੰ ਐਂ ਕਿਉਂ ਕਰ ਕਰਕੇ ਮਾਰਦਾ ਹੈ? ਤੂੰ ਬਹੁਤ ਵੱਡਾ ਗੁਨਾਹ ਕਰੀ ਜਾ ਰਿਹਾ ਤੂੰ ਤਾਂ, ਦੇਖੀ ਫਿਰ ਐਵੇਂ।
ਦੇਖੀ, ਮੇਰੇ ਤੇ ਇਲਜ਼ਾਮ ਜਿਹੇ ਨਾ ਲਾਈ ਜਾਓ, ਤੁਸੀਂ ਤਾਂ ਐਂ ਕਹਿ ਰਹੇ ਹੋ ਜਿਵੇਂ ਮੈਂ ਬਹੁਤ ਵੱਡੀ ਮੁਜਰਿਮ ਹੈ, ਮੈਂ ਪਤਾ ਨਹੀਂ ਕੀ ਗੁਨਾਹ ਕਰਤਾ।
ਇਗਨੋਰ ਕਰੀ ਜਾਣਾ, ਤੈਨੂੰ ਪਤਾ ਸਵੇਰ ਦਾ ਤੈਨੂੰ ਗੁੱਡ ਮਾਰਨਿੰਗ ਭੇਜਿਆ ਹੋਇਆ ਤੇ ਨਾਈਟ ਹੋ ਚੱਲੀ, ਤੇਰਾ ਰਿਪਲਾਈ ਨਹੀਂ ਆਇਆ ਅਜੇ ਤੱਕ। ਇੰਨਾ ਕਿੱਥੇ ਬਿਜੀ ਸੀ ਮੈਨੂੰ ਦੱਸ ਤੂੰ।
ਤੁਸੀਂ ਐਵੇਂ ਝੂਠ ਨਾ ਮਾਰਿਆ ਕਰੋ, ਆਹ ਗੱਲ ਤਾਂ ਤੁਸੀਂ ਜਮਾਂ ਹੀ ਨਾ ਮਾਰਿਆ ਕਰੋ ਹਨਾ। ਮੈਂ ਰਿਪਲਾਈ ਕਰਦੀ ਹੈਗੀ, ਕਿਉਂ ਨਹੀਂ ਕਰਦੀ? ਹੁਣ ਤੁਸੀਂ ਸਾਰਾ ਦਿਨ ਹੀ ਕਹੋ ਵੀ ਸਾਰਾ ਦਿਨ ਹੀ ਵੀ ਹੱਥ 'ਚ ਰੱਖੀ ਰੱਖਾਂ ਫੋਨ ਨੂੰ, ਉਹ ਤਾਂ ਗੱਲ ਨਹੀਂ ਨਾ, ਹੋ ਨਹੀਂ ਸਕਦਾ ਨਾ।
ਤੇ ਮੇਰੇ ਕੋਲ ਮੇਰਾ ਜੀਅ ਨਹੀਂ ਲੱਗਦਾ ਜਾਣ ਨੂੰ ਯਾਰ, ਤੂੰ ਮੈਨੂੰ ਮੇਰੀ ਗੱਲ ਨੂੰ ਫੀਲਿੰਗ ਕਿਉਂ ਨਹੀਂ
ਤਾਂ ਜੀ ਮੈਂ
ਆਵਾਜ਼ ਕੱਟੀ ਦੀ ਹੈ, ਦੁਬਾਰੇ ਬੋਲ, ਕੀ ਬੋਲਿਆ, ਕੀ ਬੋਲੀ, ਆਵਾਜ਼ ਕੱਟੀ ਦੀ ਹੈ।
ਤੇ ਨਹੀਂ ਤਾਂ ਮੇਰਾ ਮੇਰਾ ਨਹੀਂ ਮੰਨਦਾ।
ਕੁਛ ਪਹਿਲਾਂ ਨੈਟਵਰਕ ਚ ਆ ਕੇ ਗੱਲ ਕਰ, ਬਿਲਕੁਲ ਆਵਾਜ਼ ਕੱਟੀ ਦੀ ਹੈ ਤੇਰੀ, ਕੀ ਬੋਲ ਰਹੀ ਹੈ ਤੂੰ ਸਮਝ ਨਹੀਂ ਆ ਰਹੀ ਕੁਛ ਵੀ।
ਹੈਲੋ।
ਨੈਟਵਰਕ ਚ ਆ ਕੇ। ਹੈਂ?
ਬਿਲਕੁਲ ਵੀ ਆਵਾਜ਼ ਨਹੀਂ ਸਮਝ ਆ ਰਹੀ ਤੇਰੀ।
ਹੈਲੋ।
ਹਾਂ।
ਮੈਂ ਕਿਹਾ ਮੇਰਾ ਵੀ ਜੀ ਲੱਗਦਾ, ਮੇਰਾ ਖੁਦ ਮਨ ਲੱਗਦਾ।
ਐਵੇਂ ਨਹੀਂ ਕਰੀਦਾ ਹੁੰਦਾ ਜਾਨ, ਤੂੰ ਤਾਂ ਬਹੁਤ ਗਲਤ ਕਰ ਰਹੀ ਹੈ ਇਸ ਹਿਸਾਬ ਨਾਲ ਤਾਂ ਤੂੰ।
ਮੇਰਾ ਮਨ ਲੱਗਦਾ, ਮੈਂ
ਤੁਸੀਂ ਇੱਕ ਕੰਮ ਕਰੋ ਫਿਰ, ਤੁਸੀਂ ਨਾ ਕੱਟ ਕੇ ਦੁਬਾਰਾ ਕਾਲ ਲਗਾਓ ਮੈਨੂੰ, ਤੁਹਾਡੀ ਆਵਾਜ਼ ਨਹੀਂ ਸਾਫ਼ ਆ ਰਹੀ।
ਠੀਕ ਠੀਕ ਹੈ।
ਹੁਣ ਬੋਲਿਓ, ਹੁਣ ਬੋਲਿਓ।
ਮੈਂ ਕਿਹਾ ਮੇਰਾ ਮਨ ਨਹੀਂ ਲੱਗਦਾ ਤੁਹਾਡੇ ਬਿਨਾਂ, ਮੈਂ ਵੀ ਤਾਂ ਰਹਿੰਦੀ ਹੈਗੀ, ਬਸ ਰਹਿਣਾ ਪੈਂਦਾ ਨਾ, ਮਜਬੂਰੀ ਹੈ ਨਾ ਜਾਨੂ।
ਮੇਰਾ ਤਾਂ ਸੱਚੀ ਨਹੀਂ ਲੱਗਦਾ ਗਾ, ਮੇਰਾ ਤਾਂ ਸੱਚੀ ਵੀ ਨਹੀਂ ਮਨ ਲੱਗਦਾ। ਮੈਂ ਕਰਾਂ ਤਾਂ ਮੈਂ ਕਰਾਂ ਕੀ, ਮੈਨੂੰ ਇਹ ਨਹੀਂ ਸਮਝ ਆਉਂਦੀ ਮੈਨੂੰ।
ਬਸ ਕੁਛ ਨਹੀਂ ਕਰਨਾ ਗਾ, ਬਸ ਮੈਂ ਹੀ ਕਰੂੰਗੀ ਜੋ ਕਰੂੰਗੀ।
ਤੂੰ ਤਾਂ ਯਾਰ, ਤੂੰ ਤਾਂ ਕਾਲ ਤੱਕ ਵੀ ਨਹੀਂ ਕਰਦੀ ਯਾਰ। ਤੂੰ ਕਦੋਂ ਪਹਿਲਾਂ ਮੈਨੂੰ ਕਿੰਨੀ, ਤੂੰ ਮੇਰੀ ਗੱਲ ਸੁਣ।
ਚਲੋ ਅੱਜ ਅੱਜ ਰਾਤ ਨੂੰ ਵੀਡੀਓ ਕਾਲ ਕਰਾਂਗੇ, ਠੀਕ ਹੈ।
ਰਾਤ ਨੂੰ ਕੀ ਕਰਾਂਗੇ? ਪਹਿਲਾਂ ਮੇਰੇ ਨਾਲ ਗੱਲ ਕਰ ਲੈ ਪਹਿਲਾਂ ਮੈਨੂੰ ਇੱਕ ਮਿੰਟ ਤਾਂ ਤੇਰੀ ਆਵਾਜ਼ ਹੀ ਖਰਾਬ ਹੋਏਗੀ ਵਿਚਾਲੇ। ਮੇਰੀ ਗੱਲ ਸੁਣ, ਪਤਾ ਹੈ ਕਿੰਨਾ ਚਿਰ ਹੋ ਗਿਆ, ਕਿੰਨਾ ਚਿਰ ਮੈਂ ਬਹੁਤ ਮਿਸ ਕਰ ਰਿਹਾ ਤੇਰੀ ਮੱਛੀ ਨੂੰ।
ਫਿਰ ਦੇਖਿਓ ਜਾਨੂ, ਮੈਂ ਉਹ ਹੋ ਗਈ ਸੀ, ਪ੍ਰੈਗਨੈਂਟ ਹੋ ਗਈ ਸੀ ਨਾ ਉਹਦੇ ਨਾਲ, ਮੈਨੂੰ ਤਾਂ ਫਿਰ ਉਹ ਤਾਂ ਬਾਈ ਚਾਂਸ ਆਪਣੇ ਆਪ ਮਿਸਕੈਰੇਜ ਹੋ ਗਿਆ, ਅਗਰ ਨਾ ਹੁੰਦਾ ਫਿਰ। ਤੁਸੀਂ ਫਿਰ ਉਹ ਨਹੀਂ ਕਰਦੇ ਨਾ ਐਨ ਟਾਈਮ 'ਤੇ, ਤੁਸੀਂ ਉਹ ਨਹੀਂ ਯੂਜ਼ ਕਰਦੇ ਗੇ ਪ੍ਰੋਟੈਕਸ਼ਨ, ਪ੍ਰੀਕੋਸ਼ਨ।
ਪ੍ਰੋਟੈਕਸ਼ਨ ਦਾ ਮੈਂ ਪ੍ਰੋਟੈਕਸ਼ਨ ਦਾ ਮੈਂ ਯੂਜ਼ ਕਰ ਲੂੰਗਾ ਮੈਂ। ਮੈਨੂੰ ਤਾਂ ਮੇਰੀ ਗੱਲ ਸੁਣ। ਪਹਿਲਾਂ ਤਾਂ
ਨਹੀਂ ਕਰਦੇ ਤੁਸੀਂ, ਨਹੀਂ ਕਰਦੇ ਤੁਸੀਂ, ਵਾਅਦਾ ਤੋੜ ਦਿੰਦੇ ਹੋਗੇ। ਆਈ ਵਾਰ ਤੁਸੀਂ ਐਂ ਕਹਿੰਦੇ ਹੋ, ਵਾਅਦਾ ਕਰਕੇ ਤੋੜ ਦਿੰਦੇ ਹੋਗੇ, ਨਹੀਂ।
ਮੇਰੀ ਗੱਲ ਮੇਰੀ ਗੱਲ ਸੁਣ, ਪਹਿਲਾਂ ਮੈਂ ਆਪਣਾ ਹਮੇਸ਼ਾ ਤੋਂ ਹੀ ਅਸੂਲ ਰਿਹਾ ਵਾ ਮੈਂ ਕਿ ਪਹਿਲਾਂ ਆਪਾਂ ਨੋਰਮਲ ਕਰਿਆ ਕਰਾਂਗੇ, ਵੀ ਜਦੋਂ ਉਹ ਰਿਲੀਜ਼ ਹੋਣ ਵਾਲਾ ਹੋਵੇ ਉਸ ਵਕਤ ਚਲੋ ਮੈਂ ਉਸਨੂੰ ਚੜਾ ਲਿਆ ਕਰੂੰਗਾ, ਹਨਾ। ਆਹੀ ਗੱਲ ਹੋਈ ਸੀ ਨਾ ਆਪਣੇ ਵਿਚਕਾਰੇ।
ਚਲੋ ਠੀਕ ਹੈ ਫਿਰ, ਹੁਣ ਐਤਕੀ ਤਾਂ ਮੈਂ ਨਹੀਂ, ਸੌਰੀ ਹੈ ਮੇਰੇ ਕਣੀਓ, ਕਿਉਂਕਿ ਹੁਣੇ ਮੈਨੂੰ ਮੈਨਸ ਆ ਕੇ ਗਈ ਹੈ ਨਾ, ਫਿਰ ਥੋੜ੍ਹੇ 14 ਦਿਨ ਵੇਟ ਕਰਨਾ ਪਊਗਾ, ਉਸ ਤੋਂ ਬਾਅਦ ਮੈਂ ਮਿਲ ਲੂੰਗੀ।
14 ਦਿਨ ਕਿਉਂ ਵੇਟ ਕਰਨਾ ਯਾਰ? ਯਾਰ ਕਮਾਲ ਕਰਦਾ ਯਾਰ, ਮੇਰਾ ਨਹੀਂ ਜੀ ਲੱਗਦਾ ਜਾਨ ਯਾਰ, ਤੂੰ ਕਮਾਲ ਕਰਦੀ ਹੈ ਯਾਰ, ਤੂੰ ਛੱਡ ਦੇ।
ਤੁਸੀਂ ਤਾਂ ਸਿਰਫ ਫਿਰ ਮੇਰੇ ਮੱਛੀ ਦੇ ਮਗਰ ਹੀ ਹੋ ਬਸ, ਮੇਰੇ ਮਗਰ ਤਾਂ ਹੈ ਨਹੀਂ, ਮੇਰਾ ਤਾਂ ਮੋਹ ਹੀ ਹੈ ਨਹੀਂ ਤੁਹਾਨੂੰ।
ਯਾਰ ਤੇਰਾ ਮੇਰਾ ਮੋਹ ਤਾਂ ਲੈ, ਫਿਰ ਮੇਰੀ ਗੱਲ ਸੁਣ, ਫਿਰ ਕਿਹਦੇ ਨਾਲ ਕਰਾਂ ਮੈਂ, ਫਿਰ ਇਹ ਦੱਸ ਮੈਂ। ਮੇਰਾ ਕੌਣ ਹੈ ਯਾਰ?
ਮੈਨੂੰ ਨਹੀਂ ਪਤਾ ਗਾ, ਮੈਨੂੰ ਨਹੀਂ ਪਤਾ, ਤੁਸੀਂ ਸਿਰਫ ਇਸ ਵਾਸਤੇ ਹੋ ਫਿਰ ਮੇਰੇ ਨਾਲ।
ਨਾ ਨਾ, ਮੈਂ ਤਾਂ ਇਸ ਵਾਰ ਤੇ ਨਹੀਂ ਮੇਰੀ ਕੇਅਰ ਕਰਦੀ ਯਾਰ ਤੂੰ। ਹੂੰ। ਮੈਂ ਦੇਖ ਜੀ ਨਹੀਂ ਲੱਗਦਾ ਮੇਰਾ ਜਮਾਂ ਹੀ।
ਚਲੋ ਫਿਰ ਫਿਰ ਮੈਂ ਨਾ ਸ਼ਾਮ ਨੂੰ ਵੀਡੀਓ ਕਾਲ ਕਰਦੀ ਹਾਂ, ਫਿਰ ਕਰਦੇ ਹਾਂ ਗੱਲ। ਹੁਣ ਤੁਹਾਡਾ ਮੂਡ ਖਰਾਬ ਹੈ, ਮੈਨੂੰ ਪਤਾ ਹੈਗਾ।
ਮੇਰਾ ਤਾਂ ਖਰਾਬ ਹੈਗਾ, ਮੇਰਾ ਖਰਾਬ ਵੀ ਤੂੰ ਹੀ ਕੀਤਾ ਮੇਰਾ। ਤੂੰ ਗੱਲ ਨਹੀਂ ਕਰਦੀ ਤੂੰ ਮੇਰੇ ਨਾਲ। ਤੂੰ ਇਹ ਵੀ ਤਾਂ ਦੇਖ ਲੈ, ਮੇਰੇ ਹਾਲਾਤ ਤਾਂ ਦੇਖ ਲੈ, ਮੈਂ ਸਾਰਾ ਦਿਨ ਤੇਰੇ ਤੇ ਡਿਪੈਂਡ ਰਹਿੰਦਾ। ਨੀ ਤੂੰ ਮੇਰੀ ਜਾਨ, ਮੇਰੇ ਵਿੱਚ ਹੁਣ ਕਿਉਂ ਕਰਦਾ ਐਵੇਂ ਤੂੰ?
ਚਲੋ ਨਹੀਂ ਕਰਦੀ ਮੈਂ, ਸੌਰੀ।
ਸੌਰੀ, ਹਰ ਵਾਰੀ ਸੌਰੀ ਕਹਿ ਦਿੰਦਾ, ਮੈਂ ਕਿੰਨੇ ਵਾਰੀ ਤੈਨੂੰ ਮਾਫ ਕਰਾਂ? ਮੈਨੂੰ ਇਹ ਤਾਂ ਦੱਸ ਨਾ ਵੀ ਤੈਨੂੰ ਮਾਫ ਕਰਨ ਦਾ ਕੋਈ ਤਰੀਕਾ ਵੀ ਹੁੰਦਾ ਵੀ ਤੂੰ ਵੀ ਮਾਫ ਕਰੋ। ਹੁਣ ਇਹ ਥੋੜ੍ਹੀ ਹੁੰਦਾ ਵੀ ਮੈਂ ਬਿੰਦੇ ਬਿੰਦੇ ਤੈਨੂੰ ਮਾਫ ਕਰੀ ਜਾਵਾਂ। ਤੈਨੂੰ ਆਪ ਨੂੰ ਵੀ ਤਾਂ ਸੋਚਣਾ ਚਾਹੀਦਾ ਜਾਨ।
ਠੀਕ ਹੈ, ਮੈਂ ਵੀਡੀਓ ਕਾਲ ਕਰੂੰਗੀ ਰਾਤ ਨੂੰ, ਠੀਕ ਹੈ ਨਾ? ਕੋਲੇ ਰੱਖਿਓ ਫੋਨ ਆਪਦੇ।
ਫੋਨ ਮੇਰੇ ਕੋਲੇ ਹੀ ਰਹਿੰਦਾ, ਮੈਂ ਤਾਂ ਨਾ 24 ਘੰਟੇ ਨਾ ਤੇਰਾ WhatsApp ਖੁੱਲ੍ਹਾ ਹੀ ਰਹਿੰਦਾ, ਕਦੋਂ ਜਦੋਂ ਤੂੰ ਔਨਲਾਈਨ ਆਉਂਦੀ ਉਸੇ ਟਾਈਮ ਤੈਨੂੰ ਮੈਸੇਜ ਕਰ ਦਿੰਦਾ, ਪਰ ਤੂੰ ਵੇਖ ਦੇਖਦੀ ਨਹੀਂ ਯਾਰ, ਇਹ ਗਲਤ ਗੱਲ ਆ।
ਤੁਸੀਂ ਤਾਂ ਐਂ ਕਹਿ ਰਹੇ ਹੋ ਜਿਵੇਂ ਮੈਂ ਤੁਹਾਡਾ ਜਮਾ ਹੀ ਨਹੀਂ ਕਰਦੀ ਹੈ ਨਾ।
ਨਹੀਂ ਕਰਦੀ ਤੂੰ ਮੇਰੇ ਜਮਾ ਨਹੀਂ ਕਰਦੀ ਤੂੰ। ਮੈਂ ਨਾ ਮੇਰੀ ਗੱਲ ਸੁਣ ਲਾ, ਬ੍ਰੇਕਅਪ ਕਰ ਲੂੰਗਾ ਮੈਂ ਤੇਰੇ ਨਾਲ ਜ਼ਿਆਦਾ ਜੇ ਤੂੰ ਕੀਤੀ ਐਵੇਂ ਐਤਕੀ ਕੀਤਾ ਤਾਂ।
ਨਹੀਂ ਨਹੀਂ, ਬ੍ਰੇਕਅਪ ਤਾਂ ਕਿਉਂ ਕਰਨਾ ਹੈਗਾ? ਇੰਨਾ ਗੂੜਾ ਰਿਸ਼ਤਾ ਬਾਰ ਬਾਰ ਥੋੜ੍ਹੀ ਮਿਲਦਾ ਹੁੰਦਾ।
ਤੇ ਫਿਰ ਤੂੰ ਧਿਆਨ ਰੱਖਣਾ ਇਸ ਗੱਲ ਦਾ ਫਿਰ।
ਠੀਕ ਹੈ, ਮੈਂ ਧਿਆਨ ਰੱਖੂੰਗੀ।
ਮੈਨੂੰ ਵੀਡੀਓ ਕਾਲ ਕਰ ਹੁਣੇ ਦੇ ਹੁਣੇ।
ਓਕੇ, ਕਰਦੀ ਹਾਂ।